ਅਮਰਪ੍ਰੀਤ ਹੁਣਾਂ ਦੀ ਲਿਖੀ ਹੋਈ ਕਹਾਣੀ ਏਹ ਕੀ ਖੇਡ ਰਚਾਈ। ਪੌ ਫੁੱਟੀ, ਆਲ੍ਹਣਿਆਂ ਵਿੱਚ ਪੰਛੀ ਫੜਫੜਾਏ। ਗੁਰਦੁਆਰੇ ਦਾ ਸਪੀਕਰ ਖੜਕਿਆ। ਮਿੰਦੋ ਨੇ ਅੱਗ ਫਰੋਲ ਪਤੀਲੇ 'ਚ ਪਾਣੀ ਪਾ ਚੁੱਲ੍ਹੇ 'ਤੇ ਧਰਿਆ। ਅਚਾਨਕ ਜੀਪ ਦੀ ਆਵਾਜ਼ ਬੰਦ ਹੋਣ ਨਾਲ ਕੁੱਤੇ ਭੌਂਕਣ ਦੀ ਆਵਾਜ਼ ਆਈ ਤੇ ਫਿਰ ਕੰਧ ਟੱਪ ਕੇ ਧੁੰਦ ਵਿੱਚ ਖਾਕੀ ਕੱਪੜਿਆਂ ਦਾ ਝੋਲਾ ਪਿਆ। ਅਗਲੇ ਪਲ ਅੱਖਾਂ ਦੇ ਕੋਇਆਂ 'ਚੋਂ ਕੰਧੂਲੀ ਕੋਲ ਖੜ੍ਹੀ ਮਿੰਦੋ ਵੱਲ ਝਾਕ ਕੇ ਥਾਣੇਦਾਰ ਨੇ ਬਾਪੂ ਨੂੰ ਪੁੱਛਿਆ, "ਆਹ ਮਹਾਰਾਜ ਲਿਆ ਕੇ ਪਾਠ ਕਾਹਦਾ ਧਰਾਇਆ ਓਏ?" ਬਾਪੂ ਦੇ ਅੱਥਰੂ ਸੰਘ ਵਿੱਚ ਰੋਕ ਦਿਲ ਨੂੰ ਚੀਰਾ ਤੇ ਦਿਮਾਗ਼ ਨੂੰ ਸੁੰਨ ਕਰ ਗਏ ਸਨ। ਉਹ ਅੜਕ-ਅੜਕ ਕੇ ਬੋਲਿਆ, "ਅਸੀਂ ਤਾਂ ਜੀ ਹੁਣ ਸਾਰੇ ਭਾਲ-ਭੂਲ ਕੇ ਤੇ ਖ਼ਬਰ ਦਾ ਸਬਰ ਕਰ ਲਿਆ। ਜਗਸੀਰ ਦੀ ਆਤਮਾ ਦੀ ਸ਼ਾਂਤੀ ਲਈ ਪਾਠ ਧਰਾਇਆ ਜੀ।" ਜਦੋਂ ਥਾਣੇਦਾਰ ਨੇ ਖਚਰੀ ਹਾਸੀ ਹੱਸ ਕੇ ਦੁਬਾਰਾ ਮੁੱਛ ਨੂੰ ਵੱਟ ਚਾੜ੍ਹਿਆ ਤਾਂ ਮਿੰਦੋ ਨੂੰ ਪੰਡਤ ਦਾ ਦੱਸਿਆ ਸੱਚ ਲੱਗਿਆ ਸੀ ਅਖੇ, ਜਗਸੀਰ ਸਿੰਘ ਤਾਂ ਹਾਲੇ ਕਿਸੇ ਕਾਲ-ਕੋਠੜੀ 'ਚ ਜ਼ਿੰਦਗੀ ਤੇ ਮੌਤ ਵਿਚਾਲੇ ਲੁਕਣ-ਮੀਟੀ ਖੇਡਦੈ। ਪੰਜ ਕੁ ਸਾਲ ਪਹਿਲਾਂ ਮਿੰਦੋ ਦਾ ਇੱਕੋ-ਇੱਕ ਵੀਰ ਜ਼ਮੀਨ ਵੇਚ ਕੇ ਕਿਸੇ ਏਜੰਟ ਨੂੰ ਚਾਰ ਲੱਖ ਦੇ ਕੇ ਚੋਰੀਓਂ ਵਲੈਤ ਨਿਕਲ ਗਿਆ ਸੀ। ਉਦੋਂ ਇੱਕ ਵਾਰ ਮਿੰਦੋ ਦੇ ਮਰ ਰਹੇ ਅਰਮਾਨਾਂ ਵਿੱਚ ਹਲਚਲ ਹੋਈ ਸੀ ਤੇ ਬਾਪੂ ਨੂੰ ਧੀ ਦੇ ਮਹਿੰਦੀ ਰੰਗੇ ਹੱਥ ਦਿਸੇ ਸੀ। ਅਚਾਨਕ ਉਹਨਾਂ ਦੇ ਦਿਲ ਦੀ ਧੜਕਣ ਬੰਦ ਹੋ ਗਈ ਸੀ, ਜਦੋਂ ਰਾਤ ਨੂੰ ਗਿਆਰਾਂ ਕੁ ਵਜੇ ਦੂਰੋਂ-ਪਾਰੋਂ ਲੱਗਦਾ ਫੁੱਫੜ ਸੀਰੇ ਨੂੰ ਹੱਥਕੜੀ ਲਾਈ ਸਾਹਮਣੇ ਖੜ੍ਹਾ ਅਹਿਸਾਨ ਜਤਾ ਰਿਹਾ ਸੀ, "ਵੇਖ ਲੈ ਜਗਸੀਰ ਸਿਆਂ ਆਪਣਾ ਸੀਰਾ, ਹੁਣ ਇਹਨਾਂ ਕੰਮਾਂ ਵਿੱਚ ਪੈ ਗਿਆ। ਮੈਂ ਤਾਂ ਕੇਰਾਂ ਦੱਸਣ ਆਇਆਂ, ਹੁਣ ਲੈ ਚੱਲਿਆਂ ਜਗਰਾਵੀਂ। ਕੱਲ੍ਹ ਨੂੰ ਸਵੇਰੇ ਆ ਜਾਇਓ, ਫੇਰ ਕਰਾਂਗੇ ਗੱਲ।" ਤੇ ਫੁੱਫੜ ਦੇ ਪੋਚਿਆਂ ਨੇ ਸੀਰੇ ਨਾਲ ਇੱਕ ਵੀ ਗੱਲ ਤੇ ਇੱਕ ਵੀ ਬੋਲ ਸਾਂਝਾ ਨਾ ਹੋਣ ਦਿੱਤਾ। ਉਹ ਸੀਰੇ ਨੂੰ ਲੈ ਗਿਆ। ਬੁੱਢੇ ਮਾਂ-ਪਿਓ ਤੇ ਜਵਾਨ ਧੀ ਸਾਰੀ ਰਾਤ ਚਿੰਤਾ ਦੀ ਬੁੱਕਲ ਵਿੱਚ ਗੁਆਚੇ ਰਹੇ। ਦਿਨ ਚੜ੍ਹਿਆ ਤਾਂ ਸੂਰਜ ਦੀਆਂ ਕਿਰਨਾਂ ਨਾਲ ਹੀ ਮਿੰਦੋ ਦੀ ਸਹੇਲੀ ਜਿੰਦਰ ਨੇ ਦਰਵਾਜ਼ਾ ਖੜਕਾਇਆ ਤਾਂ ਮਿੰਦੋ ਦੀ ਧਾਂ ਨਿਕਲ ਗਈ। ਜਿੰਦਰ ਤੋਂ ਖ਼ਬਰ ਸੁਣ ਕੇ ਪਾਣੀ ਹੋਏ ਖ਼ੂਨ ਨਾਲ ਉਹ ਥਾਣੇ ਪਤਾ ਕਰਨ ਗਏ ਬਾਪੂ ਨੂੰ ਉਡੀਕ ਰਹੀ ਸੀ। ਉਹਦਾ ਦਿਲ ਡੁੱਬਿਆ, ਅੱਖਾਂ ਨੇ ਹੰਝੂ ਅੰਦਰੇ ਸੋ ਖਾ ਲਏ ਤੇ ਜਦੋਂ ਬਾਪੂ ਨੇ ਬੇਆਸ ਅੱਖਾਂ ਨਾਲ ਅਸਮਾਨ ਵੱਲ ਤੱਕਦਿਆਂ ਕਿਹਾ ਸੀ, "ਪੁੱਤ ਮਿੰਦਿਆ, ਉਹ ਤਾਂ ਕੰਜਰ ਦਿਆਂ ਕੋਈ ਰਾਹ ਨਹੀਂ ਦਿੱਤਾ। ਉਹ ਤਾਂ ਸਹੁਰਾ ਮੁੱਕਰ ਈ ਗਿਆ। ਅਖੇ ਅਸੀਂ ਤਾਂ ਕਿਸੇ ਜਗਸੀਰੇ ਨੂੰ ਲਿਆਏ ਹੀ ਨਹੀਂ। ਕਿਤੇ ਕੰਜਰਾਂ ਨੇ ਸਾਡਾ ਜੱਗ ਵਿੱਚੋਂ ਸੀਰ ਹੀ ਨਾ ਮੁਕਾ ਦਿੱਤਾ ਹੋਵੇ।" ਤੇ ਫਿਰ ਪਹਾੜ ਜਿੱਡੇ ਸ਼ਬਦਾਂ ਨੂੰ ਸਕਿੰਟਾਂ ਵਿੱਚ ਕਹਿ ਬਾਪੂ ਨੇ ਧਰਤੀ 'ਤੇ ਮਿੱਟੀ ਖਰੋਚੀ ਤੇ ਆਖਿਆ।
ਲੰਬੜਾਂ ਦਾ ਪਾੜ੍ਹਾ ਕਹਿੰਦਾ ਸੀਗਾ ਬਈ ਅੰਬਰਸਰ ਇੱਕ ਜਗਸੀਰ ਸਿਉਂ ਖ਼ਾਲਸਾ ਮਾਰਿਆ, ਕਿਤੇ ਕਿਤੇ ਆਪਣਾ ਸੀਰਾ ਈ ਨਾ ਹੋਵੇ। ਕਹਿੰਦਾ ਸੀ ਅਖੇ ਖ਼ਾਲਸਾ ਤਾਂ ਕੰਜਰ ਦੇ ਪੁੱਤ ਆਪ ਈ ਬਣਾ ਦਿੰਦੇ ਐ। ਮਿੰਦੋ ਸੁੰਨ ਵੱਟਾਂ ਬਣੀ ਬਾਪੂ ਦੀ ਗੱਲ ਸੁਣਦੀ ਰਹੀ। ਬਾਪੂ ਨੇ ਦੱਸਿਆ ਸੀ ਕਿ ਫੁੱਫੜ ਨੇ ਪਰਸੋਂ ਨੂੰ ਫਿਰ ਥਾਣੇ ਆਉਣ ਲਈ ਕਿਹਾ ਸੀ। ਫਿਰ ਹਰ ਰੋਜ਼ ਪੂਰਾ ਮਹੀਨਾ ਬਾਪੂ ਨੇ ਥਾਣਿਆਂ 'ਚ ਗੇੜੇ ਕੱਢਦਿਆਂ ਕਈ ਵਾਰੀ ਜੁੱਤੀ ਨੂੰ ਤੋਪੇ ਲਵਾਏ ਤੇ ਆਉਣ-ਜਾਣ ਵਾਲਾ ਕੁੜਤਾ ਵੀ ਬੱਸ ਵਿੱਚ ਫਸ ਕੇ ਪਾਟ ਗਿਆ ਸੀ। ਮਿੰਦੋ ਦੀ ਮਾਂ ਕਈ ਵਾਰ ਪੰਡਤਾਂ ਕੋਲ ਮਨੌਤਾਂ ਮਨਾ ਆਈ ਸੀ, ਪਰ ਹਾਲੇ ਤੱਕ ਕੋਈ ਥਹੁ-ਪਤਾ ਨਹੀਂ ਸੀ ਲੱਗਿਆ। ਕੱਸੀ ਆਲੇ ਸੰਤ ਤਾਂ ਜਮਾਂ ਈ ਸੱਚ ਦੱਸਦੇ ਐ, ਕਦੇ ਵੀ ਨੀ ਐਵੇਂ ਲਾਰਾ ਲਾਉਂਦੇ ਤੇ ਉਹਨਾਂ ਵੀ ਆਖਿਆ ਕਿ ਜਗਸੀਰਾ ਤਾਂ ਅਜੇ ਉੱਥੇ ਨਹੀਂ ਪਹੁੰਚਿਆ ਤੇ ਇਹੋ ਜਿਹੇ ਥਾਂ ਹੈ ਜਿੱਥੇ ਬੰਦੇ ਨੂੰ ਪਤਾ ਈ ਨਹੀਂ ਲੱਗਦਾ, ਅੱਖਾਂ ਬੰਨ੍ਹ ਕੇ ਲੈ ਜਾਂਦੇ ਐ ਤੇ ਗਲ 'ਚ ਕੁਛ ਕਰਾ ਕੇ ਪਵਾ ਦਿੰਦੇ ਐ। ਕੋਈ ਆ ਕੇ ਦੱਸਦਾ। ਦੋ ਮਹੀਨੇ ਧੱਕੇ ਖਾ ਕੇ ਉਹਨਾਂ ਨੇ ਜਗਸੀਰ ਦਾ ਭੋਗ ਰਖਾ ਦਿੱਤਾ ਸੀ ਤੇ ਫਿਰ ਅੱਜ ਨੇੜੇ ਹੀ ਡਾਰਾਂ ਦੀਆਂ ਡਾਰਾਂ ਉਤਰੀਆਂ ਸੀ ਤੇ ਪਿੱਛੇ ਖੜ੍ਹੇ ਸਾਊ ਜਿਹੇ ਮੁੰਡੇ ਨੂੰ ਮਿੰਦੋ ਨੇ ਤਰਲਾ ਪਾਇਆ ਤੇ ਉਸ ਡਰਦੇ ਜਿਹੇ ਨੇ ਇੰਨਾ ਹੀ ਕਿਹਾ ਸੀ, "ਹਾਂ ਹੈਗਾ ਤਾਂ ਹੈ, ਪਤਾ ਨਹੀਂ ਕਿੱਥੇ ਐ।" ਤੇ ਫਿਰ ਅੱਗੇ ਜਾਂਦੇ ਸਿਪਾਹੀਆਂ ਵਿੱਚ ਰਲ ਗਿਆ ਸੀ, ਜਿਵੇਂ ਕੁਝ ਖ਼ਾਸ ਨਾ ਹੋਇਆ ਹੋਵੇ। ਮਿੰਦੋ ਨੂੰ ਅੱਜ ਪਾਂਡੇ ਦਾ ਦੱਸਿਆ ਸੱਚ ਜਾਪਿਆ ਸੀ। ਉਸ ਨੇ ਕਿਹਾ ਸੀ, ਕਿਸੇ ਨ੍ਹੇਰ ਕੋਠੜੀ 'ਚ ਮੌਤ ਤੇ ਜ਼ਿੰਦਗੀ ਵਿਚਾਲੇ ਲੁਕਣ-ਮੀਟੀ ਖੇਡਦੈ।